ਅੱਜ ਅਸੀਂ ਬਣਾਵਾਂਗੇ ਠੇਲੇ ਤੇ ਮਿਲਣੇ ਵਾਲੀ ਨਾ ਛੋਲਿਆਂ ਦੀ ਚਾਟ, ਘਰ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਤੇ ਲਾਜਵਾਬ ਬਣ ਕੇ ਤਿਆਰ ਹੁੰਦੀ ਹੈ। ਕਈ ਵਾਰ ਕੀ ਹੁੰਦਾ, ਸਾਡਾ ਕੋਈ ਚਟਪਟਾ, ਕੋਈ ਤਿੱਖਾ ਖਾਣ ਨੂੰ ਦਿਲ ਕਰਦਾ ਨਾ, ਤੁਸੀਂ ਬਿਨਾਂ ਸੋਚੇ ਸਮਝੇ ਫਟਾਫਟ ਜੇ ਚਾਟ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੁੰਦੀ ਹੈ ਤੇ ਇਹਦੇ ਵਿੱਚ ਜ਼ਿਆਦਾ ਸਮਾਨ ਵਗੈਰਾ ਵੀ ਨਹੀਂ ਲੱਗਦਾ, ਘਰ ਦੇ ਪਏ ਸਮਾਨਾਂ ਤੋਂ ਹੀ ਬਣ ਕੇ ਤਿਆਰ ਹੁੰਦੀ ਹੈ। ਚਲੋ ਫਿਰ ਬਣਾਉਂਦੇ ਹਾਂ ਛੋਲਿਆਂ ਦੀ ਚਾਟ। ਹੈਲੋ ਐਵਰੀਵਨ, ਤੁਹਾਡਾ ਸਭ ਦਾ ਸਵਾਗਤ ਹੈ ਮਨਪ੍ਰੀਤ ਕਿਚਨ 'ਚ। ਇਹ ਮੈਂ ਲਏ ਸੀਗੇ ਚਿੱਟੇ ਵਾਲੇ ਛੋਲੇ। ਇਹਨੂੰ ਮੈਂ ਰਾਤ ਵੀ ਓਵਰਨਾਈਟ ਨਾ ਭਿਗੋ ਕੇ ਰੱਖ ਦਿੱਤੇ ਸੀ। ਤੇ ਇਹ ਮੈਂ ਇੱਕ ਕੌਲੀ ਲਈ ਸੀ ਚਿੱਟੇ ਛੋਲੇ, ਤੇ ਇਹ ਫੁੱਲ ਕੇ ਨਾ ਆਪਣੇ ਸਾਈਜ਼ ਤੋਂ ਡਬਲ ਸਾਈਜ਼ ਹੋ ਗਿਆ ਸੀਗਾ। ਤੇ ਇੱਧਰ ਮੈਂ ਛੋਲਿਆਂ ਨੂੰ ਧੋ ਲਿਆ ਸੀ, ਧੋ ਕੇ ਛੋਲਿਆਂ ਨੂੰ ਅਸੀਂ ਕੁੱਕਰ ਦੇ ਵਿੱਚ ਪਾ ਦਿੱਤਾ। ਇਹ 'ਚ ਹੁਣ ਪਾ ਦਿਆਂਗੇ ਪਾਣੀ। ਪਾਣੀ ਮੈਂ ਪਾਇਆ ਸੀਗਾ ਜਿਹਦੇ ਵਿੱਚ ਛੋਲੇ ਡਿਪ ਹੋ ਜਾਣ। ਤੇ ਇੱਕ ਚਮਚ ਪਾਤਾ ਸੀ ਨਮਕ। ਨਮਕ ਨੂੰ ਮਿਕਸ ਕਰਕੇ ਨਾ ਤੇ ਕੁੱਕਰ ਦਾ ਢੱਕਣ ਲਗਾ ਦੇਵਾਂਗੇ ਤੇ ਕੁੱਕਰ ਨੂੰ ਰੱਖ ਦੇਵਾਂਗੇ ਗੈਸ ਤੇ। ਇਹਦੀ ਹੁਣ ਅਸੀਂ ਤਿੰਨ ਚਾਰ ਵਿਸਲ ਇਹਦੀ ਵਜਾਵਾਂਗੇ ਛੋਲਿਆਂ ਦੀ, ਤੇ ਇੱਕ ਵਿਸਲ ਵਜਾਵਾਂਗੇ ਹਾਈ ਫਲੇਮ ਤੇ, ਤਿੰਨ ਚਾਰ ਵਿਸਲ ਆਉਣਗੇ ਇਹਦੀ, ਮੀਡੀਅਮ ਟੂ ਲੋ ਗੈਸ ਨੂੰ ਕਰ ਦੇਵਾਂਗੇ। ਜਦੋਂ ਤੱਕ ਕੁੱਕਰ ਨੂੰ ਵਿਸਲ ਆਉਂਦੀ ਹੈ, ਛੋਲੇ ਵਗੈਰਾ ਸਾਡੇ ਬੋਇਲ ਹੁੰਦੇ ਆ, ਉਦੋਂ ਤੱਕ ਅਸੀਂ ਚਾਟ ਦੀ ਤਿਆਰੀ ਕਰ ਲੈਂਦੇ, ਜੋ ਹੀ ਸਬਜ਼ੀ ਵਗੈਰਾ ਵਿੱਚ ਭਰਨੀਆਂ ਨੇ। ਇਹਦੇ ਵਿੱਚ ਮੈਂ ਲਿਆ ਇੱਕ ਖੀਰਾ, ਇੱਕ ਟਮਾਟਰ ਤੇ ਇੱਕ ਪਿਆਜ਼, ਤੇ ਨਾਲ ਮੈਂ ਲਿਆ ਸੀਗਾ ਇੱਕ ਬੋਇਲ ਕੀਤਾ ਹੋਇਆ ਆਲੂ। ਅਸੀਂ ਹੁਣ ਖੀਰੇ ਵਗੈਰਾ ਪਿਆਜ਼ ਦੇ ਛਿੱਲੜ ਜਿਹੇ ਉਤਾਰਤੇ ਸੀ ਤੇ ਇਹਨਾਂ ਨੂੰ ਅਸੀਂ ਧੋ ਲਿਆ ਸੀਗਾ। ਧੋ ਕੇ ਹੁਣ ਅਸੀਂ ਇਹਨਾਂ ਨੂੰ ਬਾਰੀਕ ਕੱਟ ਲਵਾਂਗੇ ਸਾਰੀਆਂ ਸਬਜ਼ੀਆਂ ਨੂੰ, ਜੋ ਹੀ ਪਾਣਾ ਇਹਦੇ 'ਚ ਅਸੀਂ ਬਾਰੀਕ ਕੱਟ ਲਾਂਗੇ ਸਾਰੀਆਂ ਸਬਜ਼ੀਆਂ ਨੂੰ। ਇਹ ਛੋਲੇ ਚਾਟ ਬਹੁਤ ਹੀ ਜਲਦੀ, ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੁੰਦੀ ਹੈ। ਤੇ ਇਹ ਚਿੱਟੇ ਛੋਲਿਆਂ ਦੀ ਜਗ੍ਹਾ ਤੁਸੀਂ ਕਾਲੇ ਵਾਲੇ ਛੋਲੇ ਵੀ ਲੈ ਸਕਦੇ ਹੋ, ਉਹਦੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਧਰ ਮੈਂ ਸਬਜ਼ੀ ਵਗੈਰਾ ਸਾਰੀਆਂ ਕੱਟ ਲਈਆਂ ਸੀ, ਪਿਆਜ਼, ਟਮਾਟਰ, ਖੀਰੇ ਨੂੰ ਕੱਟ ਲਿਆ ਸੀਗਾ। ਇਹਨੂੰ ਹੁਣ ਅਸੀਂ ਰੱਖ ਦੇਵਾਂਗੇ ਸਾਈਡ ਤੇ। ਇੱਧਰ ਕੁੱਕਰ ਨੂੰ ਵੀ ਇੱਕ ਵਿਸਲ ਆ ਗਈ ਸੀ। ਹੁਣ ਮੈਂ ਗੈਸ ਨੂੰ ਮੀਡੀਅਮ ਟੂ ਲੋ ਫਲੇਮ ਤੇ ਕਰ ਦਿੱਤਾ ਸੀਗਾ। ਹੁਣ ਆਰਾਮ ਨਾਲ ਤਿੰਨ ਚਾਰ ਵਿਸਲ ਆਉਣਗੀਆਂ ਇਹਦੀਆਂ। ਇੱਧਰ ਅਸੀਂ ਲੈ ਲਈ ਮੂੰਗਫਲੀ। ਮੂੰਗਫਲੀ ਤਾਂ ਇਹ ਆਪਸ਼ਨਲ ਹੈ, ਮੇਰੇ ਕੋਲ ਸੀ, ਮੈਂ ਲੈ ਲਈ। ਤੁਸੀਂ ਪਾਣਾ ਨਹੀਂ ਵੀ ਚਾਹੁੰਦੇ, ਸਕਿਪ ਵੀ ਕਰ ਸਕਦੇ, ਪਾਓਗੇ ਤਾਂ ਬਹੁਤ ਵਧੀਆ ਟੇਸਟ ਆਉਂਦਾ ਵੈਸੇ ਇਹਦੇ ਨਾਲ। ਜੇ ਕੱਚੇ ਵਾਲੀ ਸੀ, ਇਹਨੂੰ ਅਸੀਂ ਭੁੰਨ ਲਵਾਂਗੇ। ਇਹਨੂੰ ਵੀ ਰੱਖਤਾ ਸਾਈਡ ਤੇ। ਹੁਣ ਮੈਂ ਇੱਧਰ ਲੈ ਲਏ ਸੀ ਆਲੂ। ਇਹ ਮੈਂ ਬੋਇਲ ਕੀਤੇ ਹੋਏ ਦੋ ਆਲੂ ਲਏ ਨੇ ਤੇ ਆਲੂ ਨੂੰ ਵੀ ਮੈਂ ਹੁਣੇ ਬੋਇਲ ਕੀਤਾ ਸੀ, ਹਾਲੇ ਇਹ ਗਰਮ ਹੀ ਨੇ। ਮੈਂ ਦੋ ਮੀਡੀਅਮ ਸਾਈਜ਼ ਦੇ ਲਏ ਸੀ ਆਲੂ। ਆਲੂ ਵੀ ਆਪਸ਼ਨਲ ਵਗੈਰਾ ਹੈ, ਮਗਰ ਅਸੀਂ ਚਾਟ ਬਣਾਉਣ ਲੱਗੇ ਹਾਂ, ਇਹ ਸਾਰੀ ਸਬਜ਼ੀਆਂ ਤੇ ਪਾਓ ਤਾਂ ਹੀ ਟੇਸਟ ਆਏਗਾ ਨਾ। ਤੇ ਇੱਧਰ ਮੈਂ ਆਲੂ ਵੀ ਕੱਟ ਲਏ ਸੀਗੇ। ਹੁਣ ਇੱਧਰ ਕੁੱਕਰ ਨੂੰ ਵਿਸਲ ਵਗੈਰਾ ਆ ਗਈ ਸੀ, ਮੈਂ ਗੈਸ ਨੂੰ ਬੰਦ ਕਰ ਦਿੱਤਾ ਸੀ। ਕੁੱਕਰ ਨੂੰ ਰੱਖ ਦਾਂਗੇ ਦੂਸਰੀ ਸਾਈਡ ਤੇ, ਤਾਂ ਕਿ ਇਹਦੀ ਵਿਸਲ ਨਾ ਆਪਣੇ ਆਪ ਰਿਲੀਜ਼ ਹੋ ਜਾਏਗੀ, ਅਸੀਂ ਇਹਨੂੰ ਕੱਢਾਂਗੇ ਨਹੀਂ। ਭਾਫ ਨੇ ਆਪਣੇ ਆਪ ਹੀ ਨਾ ਛੋਲੇ ਜੋ ਮਾੜੀ ਮੋਟੀ ਕਸਰ ਹੋਏਗੀ ਨਾ, ਬਣ ਜਾਣਗੇ। ਦੂਸਰੀ ਸਾਈਡ ਤੇ ਅਸੀਂ ਫਰਾਈ ਪੈਨ ਰੱਖ ਲਿਆ। ਇੱਥੇ ਮੈਂ ਸਟੀਲ ਦਾ ਫਰਾਈ ਪੈਨ ਲਿਆ। ਇਹ 'ਚ ਮੈਂ ਪਾਇਆ ਇੱਕ ਚਮਚ ਦੇਸੀ ਘਿਓ। ਦੇਸੀ ਘਿਓ ਚੰਗਾ ਗਰਮ ਹੋ ਜਾਏਗਾ ਨਾ, ਫਿਰ ਅਸੀਂ ਇਹ 'ਚ ਪਾ ਦਿਆਂਗੇ ਜੋ ਕੱਟੇ ਆਲੂ। ਆਲੂ ਨੂੰ ਅਸੀਂ ਭੁੰਨਣਾ ਤਾਂ ਕਿ ਇਹਦਾ ਥੋੜ੍ਹਾ ਜਿਹਾ ਨਾ ਕਲਰ ਚੇਂਜ ਹੋ ਜਾਏ।
ਜਦੋਂ ਤੱਕ ਆਲੂ ਫਰਾਈ ਹੁੰਦੇ ਨੇ, ਅਸੀਂ ਇਹਦਾ ਮਸਾਲਾ ਬਣਾ ਲੈਂਦੇ ਹਾਂ। 1 ਚਮਚ ਮੈਂ ਲਿਆ ਸੀ ਕਸ਼ਮੀਰੀ ਮਿਰਚ ਦਾ ਤੇ ਅੱਧੀ ਚਮਚ ਲਈ ਲਾਲ ਮਿਰਚ, ਸਵਾਦ ਅਨੁਸਾਰ ਨਮਕ, 2 ਚਮਚ ਚਾਟ ਮਸਾਲਾ, 1 ਚਮਚ ਲਿਆ ਸੀਗਾ ਸਾਬੁਤ ਜੀਰਾ ਹੁੰਦਾ ਪੀਸਿਆ ਹੋਇਆ, ਭੁੰਨਿਆ ਹੋਇਆ, ਉਹ ਲਿਆ ਸੀਗਾ ਤੇ ਅੱਧੀ ਚਮਚ ਹਲਦੀ ਦੀ ਲਈ ਸੀਗੀ ਤੇ 1 ਚਮਚ ਮੈਂ ਲਿਆ ਸੀਗਾ ਪੀਸਿਆ ਧਨੀਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹ 'ਚ ਪਾਣੀ ਪਾ ਦਿਆਂਗੇ ਤੇ ਪਾਣੀ ਥੋੜ੍ਹਾ ਜਿਹਾ ਪਾਣਾ ਕਿ ਇਹਦੀ ਇੱਕ ਸਲਰੀ ਜਿਹੀ ਬਣਾ ਕੇ ਤਿਆਰ ਕਰਨੀ ਹੈ। ਜ਼ਿਆਦਾ ਪਤਲੀ ਵੀ ਨਹੀਂ ਤਿਆਰ ਕਰਨੀ, ਇਸ ਤਰੀਕੇ ਦੀ ਬਸ ਅਸੀਂ ਬਣਾ ਕੇ ਤਿਆਰ ਕਰਨੀ ਹੈ। ਇਹਨੂੰ ਅਸੀਂ ਸਾਈਡ 'ਤੇ ਰੱਖ ਦੇਵਾਂਗੇ। ਹੁਣ ਇੱਧਰ ਅਸੀਂ ਆਲੂ ਆਪਣੇ ਚੈੱਕ ਕਰ ਲਿਆ। ਆਲੂ ਵੈਸੇ ਮੇਰੇ ਫਰਾਈ ਹੋ ਚੁੱਕੇ ਸੀ, ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਇਹਦਾ ਕਲਰ ਚੇਂਜ ਹੋ ਗਿਆ ਸੀਗਾ। ਬਸ ਅਸੀਂ ਇੰਨਾ ਕੁ ਹੀ ਇਹਦਾ ਕਲਰ ਚੇਂਜ ਕਰਨਾ ਸੀਗਾ। ਹੁਣ ਆਲੂ ਨੂੰ ਅਸੀਂ ਕੱਢ ਦੇਵਾਂਗੇ ਇੱਕ ਪਲੇਟ 'ਚ। ਹੁਣ ਆਲੂ ਨੂੰ ਪਲੇਟ 'ਚ ਕੱਢਤਾ ਹੀ, ਇਸੇ ਫਰਾਈ ਪੈਨ ਦੇ ਵਿੱਚ ਮੈਂ ਨਾ ਜੋ ਮੂੰਗਫਲੀ ਸੀ ਨਾ, ਉਹਨੂੰ ਵੀ ਭੁੰਨ ਲਵਾਂਗੇ। ਇਹਨੂੰ ਵੀ ਅਸੀਂ ਇਸੇ ਤਰੀਕੇ ਦੇ ਨਾਲ 1-1.5, 1 ਮਿੰਟ ਤੱਕ ਬਸ ਭੁੰਨਾਂਗੇ। ਇਹ ਵੀ ਮੂੰਗਫਲੀ ਸਾਡੀ ਭੁੰਨ ਗਈ ਸੀ, ਇਹਨੂੰ ਵੀ ਇੱਕ ਪਲੇਟ 'ਚ ਕੱਢ ਦੇਵਾਂਗੇ। ਹੁਣ ਅਸੀਂ ਛੋਲੇ ਚੈੱਕ ਕਰ ਲੈਣੇ, ਇਹਦੀ ਵਿਸਲ ਵਗੈਰਾ ਆਪਣੇ ਆਪ ਨਿਕਲ ਗਈ ਸੀ। ਕੁੱਕਰ ਨੂੰ ਖੋਲ੍ਹ ਕੇ ਅਸੀਂ ਛੋਲੇ ਚੈੱਕ ਕਰ ਲੈਂਦੇ ਹਾਂ। ਹਾਲੇ ਇਹ ਗਰਮ ਨੇ ਛੋਲੇ, ਵੈਸੇ ਤਾਂ ਜੇ ਬੋਇਲ ਹੋ ਗਏ ਨੇ ਛੋਲੇ। ਬਸ ਇਸੇ ਤਰੀਕੇ ਦਾ ਹੀ ਛੋਲੇ ਬੋਇਲ ਕਰਨੇ ਆ ਕਿ ਛੋਲੇ ਸਾਡੇ ਬੋਇਲ ਵੀ ਹੋ ਜਾਣ, ਮਤਲਬ ਕਿ ਸੋਫਟ ਵੀ ਹੋ ਜਾਣ, ਇਹ ਟੁੱਟਣ ਵੀ ਨਾ। ਬਸ ਇਸੇ ਤਰੀਕੇ ਦਾ ਹੀ ਬੋਇਲ ਕਰਨੇ ਸੀ, ਉਹ ਸਾਡੇ ਹੋ ਗਏ ਨੇ। ਛੋਲਿਆਂ ਨੂੰ ਹੁਣ ਅਸੀਂ ਨਾ ਇੱਕ ਛੰਨੀ 'ਚ ਪਾ ਦਿਆਂਗੇ ਸਾਰੇ ਛੋਲਿਆਂ ਨੂੰ। ਪਾਣੀ ਅਲੱਗ ਕਰ ਦਾਂਗੇ ਤੇ ਛੋਲੇ ਅਸੀਂ ਅਲੱਗ ਕਰ ਦਿੱਤੇ ਸੀ। ਇਹਨੂੰ ਹੁਣ ਅਸੀਂ ਰੱਖ ਦਾਂਗੇ ਸਾਈਡ 'ਤੇ। ਹੁਣ ਮੈਂ ਲਈ ਸੀਗੀ ਕੜਾਹੀ। ਕੜਾਹੀ ਦੇ ਵਿੱਚ ਮੈਂ ਪਾਵਾਂਗੀ 1 ਚਮਚ ਦੇਸੀ ਘਿਓ ਦਾ। ਦੇਸੀ ਘਿਓ ਦੇ ਨਾਲ ਥੋੜ੍ਹਾ ਟੇਸਟ ਵੀ ਬਹੁਤ ਵਧੀਆ ਆਏਗਾ। ਇਹ 'ਚ ਜੇ ਅਸੀਂ ਮਸਾਲੇ ਸਲਰੀ ਬਣਾ ਕੇ ਰੱਖੀ ਸੀ ਨਾ, ਉਹਨੂੰ ਪਾ ਦਿਆਂਗੇ। ਹੁਣ ਅਸੀਂ ਇਹਨੂੰ ਭੁੰਨਣਾ। ਅਸੀਂ ਇਹਨੂੰ ਇੰਨਾ ਕੁ ਭੁੰਨਣਾ ਕਿ 1-1.5 ਮਿੰਟ ਲੱਗੇਗਾ ਭੁੰਨਣ ਲੱਗਿਆ, ਤਾਂ ਕਿ ਇਹ ਮਸਾਲੇ 'ਚੋਂ ਨਾ ਘਿਓ ਅਲੱਗ ਹੋ ਜਾਏ ਤੇ ਮਸਾਲਾ ਅਲੱਗ ਹੋ ਜਾਏ, ਸੈਪਰੇਟ ਹੋ ਜਾਏਗਾ ਸਾਰਾ ਘਿਓ 'ਚ। ਅਸੀਂ ਇਸ ਤਰ੍ਹਾਂ ਮਸਾਲੇ ਨੂੰ ਭੁੰਨਣਾ ਤੇ ਮਸਾਲੇ ਨੂੰ ਭੁੰਨਣਾ ਬਹੁਤ ਜ਼ਰੂਰੀ ਹੈ। ਤੇ ਮੈਂ ਇਹ 'ਚ ਜੀਰਾ ਪਾਉਣਾ ਭੁੱਲ ਗਈ ਸੀ ਸਾਬੁਤ, ਤੇ ਮੈਨੂੰ ਬਾਅਦ 'ਚ ਯਾਦ ਆਇਆ ਤੇ ਮੈਂ ਇਹ 'ਚ ਨਾ ਇੱਕ ਅੱਧੀ ਚਮਚ ਪਾਤੀ ਸੀ ਜੀਰੇ ਦੀ, ਤੇ ਇਹ ਵੀ ਨਾਲ ਹੀ ਭੁੰਨ ਜਾਏਗਾ। ਇਹ ਤਾਂ ਸਾਡਾ ਮਸਾਲਾ ਭੁੰਨ ਗਿਆ, ਤੁਸੀਂ ਦੇਖ ਸਕਦੇ ਹੋ ਤੇਲ ਇਹਦਾ ਅਲੱਗ ਹੋ ਗਿਆ ਸੀਗਾ, ਘਿਓ ਜੋ ਵੀ ਅਸੀਂ ਪਾਇਆ ਸੀ। ਥੋੜ੍ਹਾ ਜਿਹਾ ਮੈਂ ਪਾਤਾ ਸੀ ਛੋਲਿਆਂ ਵਾਲਾ ਪਾਣੀ। ਹੁਣ ਇਹ 'ਚ ਅਸੀਂ ਪਾ ਦਿਆਂਗੇ ਛੋਲੇ ਜੋ ਬੋਇਲ ਕਰਕੇ ਅਸੀਂ ਰੱਖੇ ਸੀ। ਉਹਨੂੰ ਪਾ ਕੇ ਹੀ ਨਾ ਇਹਨੂੰ ਇੱਕ ਅੱਧਾ ਮਿੰਟ ਲਈ ਨਾ ਮਿਕਸ ਕਰਾਂਗੇ ਚੰਗੀ ਤਰ੍ਹਾਂ ਪੂਰੇ ਮਸਾਲੇ ਦੇ ਵਿੱਚ। ਤੇ ਜੋ ਵੀ ਇਹ 'ਚ ਮਤਲਬ ਕਿ ਪਾਣੀ ਵਗੈਰਾ ਹੈਗਾ ਨਾ, ਉਹਨੂੰ ਅਸੀਂ ਸੁਕਾਉਣਾ ਹੈ, ਬਿਲਕੁਲ ਹੀ ਛੋਲਿਆਂ ਨੂੰ ਡਰਾਈ ਕਰਨਾ। ਤੇ ਜੋ ਅਸੀਂ ਇਹ ਤੱਕ ਇਹਨੂੰ ਮਸਾਲੇ ਨੂੰ ਭੁੰਨਣਾ ਹੈਗਾ, ਪਾਣੀ ਵੀ ਸੁੱਕ ਜਾਏਗਾ ਔਰ ਜੋ ਮਸਾਲਾ ਹੈ ਨਾ, ਉਹ ਪੂਰੇ ਤਰੀਕੇ ਨਾਲ ਛੋਲੇ ਦੇ ਨਾਲ ਨਾ ਕੋਟ ਹੋ ਜਾਏਗਾ, ਪੂਰੇ ਛੋਲਿਆਂ ਨੂੰ ਉਹ ਮਸਾਲਾ ਲੱਗ ਜੇ।
ਹੁਣ ਇਹ ਮਸਾਲਾ ਤੁਸੀਂ ਦੇਖ ਸਕਦੇ ਹੋ, ਸਾਡਾ ਛੋਲੇ ਵਗੈਰਾ ਭੁੰਨ ਗਏ ਸੀ। ਹੁਣ ਇਹ 'ਚ ਮੈਂ ਪਾ ਤੇ ਜੋ ਹੀ ਕੱਟ ਕੇ ਰੱਖੇ ਨਾ ਵੈਜੀਟੇਬਲ, ਖੀਰਾ, ਟਮਾਟਰ ਤੇ ਪਿਆਜ਼, ਤੇ ਨਾਲ ਹੀ ਮੈਂ ਇਹ 'ਚ ਪਾ ਤੇ ਸੀਗੇ ਆਲੂ। ਹੁਣ ਆਲੂ ਪਾ ਕੇ ਇਹਨੂੰ ਹੀ ਚੰਗੀ ਤਰ੍ਹਾਂ ਪੂਰੇ ਮਸਾਲੇ ਦੇ ਵਿੱਚ ਹੀ ਮਿਕਸ ਕਰ ਲਾਂਗੇ। ਜ਼ਿਆਦਾ ਨਹੀਂ ਕਰਨਾ, ਸਿਰਫ ਇਹਨੂੰ ਅਸੀਂ ਅੱਧਾ ਮਿੰਟ ਲਈ ਅਸੀਂ ਇਹਨੂੰ ਇਸੇ ਤਰੀਕੇ ਨਾਲ ਭੁੰਨਾਂਗੇ। ਅਸੀਂ ਜ਼ਿਆਦਾ ਸਬਜ਼ੀਆਂ ਨੂੰ ਜ਼ਿਆਦਾ ਗਾਲਣਾ ਨਹੀਂ ਹੈਗਾ, ਸਬਜ਼ੀਆਂ ਇਹਦੇ ਵਿੱਚ ਕੱਚੀਆਂ ਕੱਚੀਆਂ ਹੀ ਰਹਿਣਗੀਆਂ। ਹੁਣ ਮੈਂ ਇਹ 'ਚ ਪਾਵਾਂਗੀ, ਇੱਕ ਚਮਚ ਮੈਂ ਭਰ ਕੇ ਪਾ ਤਾ ਸੀ ਇਹਦਾ ਇਮਲੀ ਦਾ ਚਟਨੀ। ਇਹ ਮੈਂ ਘਰ ਬਣਾਈ ਸੀ ਕਿ ਇਮਲੀ ਚਟਨੀ, ਇਹ ਥੋੜ੍ਹੀ ਖੱਟੇ ਵਾਲੀ ਹੈ। ਤੇ ਨਾਲ ਹੀ ਮੈਂ ਪਾਤੀ ਸੀ ਹਰੀ ਚਟਨੀ। ਇਹ ਵੀ ਹਰੀ ਚਟਨੀ ਪੁਦੀਨੇ ਤੇ ਧਨੀਏ ਦੀ ਬਣਾਈ ਸੀ। ਇਹਨੂੰ ਇੱਕ ਇੱਕ ਚਮਚ ਪਾ ਤਾ ਤੇ ਇਹਨੂੰ ਪਾ ਕੇ ਚੰਗੀ ਤਰ੍ਹਾਂ ਅਸੀਂ ਛੋਲਿਆਂ 'ਚ ਮਿਕਸ ਕਰਾਂਗੇ। ਅਗਰ ਤੁਹਾਨੂੰ ਜ਼ਿਆਦਾ ਖੱਟਾ ਪਸੰਦ ਹੈ, ਤੁਸੀਂ ਇਹ 'ਚ ਹੋਰ ਇਮਲੀ ਪਾ ਸਕਦੇ। ਮੇਰੇ ਹਿਸਾਬ ਨਾਲ ਮੇਰੇ ਲਈ ਠੀਕ ਸੀਗਾ ਇੰਨਾ ਖੱਟਾ, ਕਿਉਂਕਿ ਇਹ 'ਚ ਹਾਲੇ ਮੈਂ ਨਿੰਬੂ ਵੀ ਪਾਉਣਾ। ਤੁਸੀਂ ਦੇਖ ਸਕਦੇ ਛੋਲਿਆਂ ਦਾ ਕਲਰ ਵੀ ਕਿੰਨਾ ਵਧੀਆ ਆਇਆ ਨਾ ਚਾਟ ਦਾ। ਤੁਸੀਂ ਚਾਹੋ ਤਾਂ ਇਹਦੇ 'ਤੇ ਤੁਸੀਂ ਉੱਪਰ ਜਦੋਂ ਅਸੀਂ ਸਰਵ ਕਰਾਂਗੇ, ਤੁਸੀਂ ਪਾਪੜੀ ਵੀ ਪਾ ਸਕਦੇ ਹੋ। ਹੁਣ ਇਹ 'ਚ ਮੈਂ ਜੋ ਮੂੰਗਫਲੀ ਭੁੰਨ ਕੇ ਰੱਖੀ ਸੀ ਨਾ, ਹੁਣ ਇਹ 'ਚ ਉਹ ਪਾ ਦਿਆਂਗੇ ਅਸੀਂ, ਤੇ ਨਾਲ ਹੀ ਮੈਂ ਇਹ 'ਚ ਪਾ ਦਿਆਂਗੀ ਨਿੰਬੂ। ਇਹਦੇ ਵਿੱਚ ਮੈਂ ਇੱਕ ਡੇਢ ਪਾਇਆ ਸੀਗਾ ਨਿੰਬੂ, ਤੇ ਇਸ ਲਈ ਮੈਨੂੰ ਜੇ ਇੰਨਾ ਹੀ ਖੱਟਾ ਚਾਹੀਦਾ ਸੀ, ਜ਼ਿਆਦਾ ਨਹੀਂ ਖੱਟਾ ਬਣਾਉਣਾ ਮੈਂ। ਤੇ ਤੁਸੀਂ ਚਾਹੋ ਤਾਂ, ਅਗਰ ਤੁਹਾਨੂੰ ਬਹੁਤ ਜ਼ਿਆਦਾ ਸਪਾਈਸੀ ਪਸੰਦ ਹੈ, ਤੁਸੀਂ ਇਹ 'ਚ ਹਰੀ ਮਿਰਚ ਵੀ ਪਾ ਸਕਦੇ ਹੋ ਕੱਟ ਕੇ। ਮੈਂ ਨਹੀਂ ਪਾਈ ਕਿਉਂਕਿ ਮੇਰੇ ਬੱਚੇ ਹਰੀ ਮਿਰਚ ਵਗੈਰਾ ਬਾਅਦ ਵਿੱਚ ਨਾ ਚੁਣਨਾ ਸ਼ੁਰੂ ਕਰ ਦਿੰਦੇ ਨੇ, ਤੇ ਇਸ ਲਈ ਮੈਂ ਉਹ ਨਹੀਂ ਪਾਈ। ਤੁਸੀਂ ਦੇਖ ਸਕਦੇ ਹੋ ਸਾਡੀ ਚਾਟ ਬਣ ਕੇ ਤਿਆਰ ਹੈ। ਅਸੀਂ ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਸਬਜ਼ੀਆਂ ਨੂੰ ਅਸੀਂ ਕੱਚਾ ਕੱਚਾ ਹੀ ਰੱਖਣਾ। ਕਲਰ ਵੀ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਆਇਆ ਚਾਟ ਨੂੰ। ਤੁਸੀਂ ਚਿੱਟੇ ਛੋਲਿਆਂ ਦੀ ਜਗ੍ਹਾ ਕਾਲੇ ਛੋਲੇ ਵੀ ਲੈ ਸਕਦੇ ਹੋ, ਉਹ ਵੀ ਬਹੁਤ ਹੀ ਵਧੀਆ ਲਾਜਵਾਬ ਬਣ ਕੇ ਤਿਆਰ ਹੁੰਦੇ ਨੇ। ਇਹ ਅਸੀਂ ਠੇਲੇ 'ਤੇ ਜਾ ਕੇ, ਜੋ ਛੋਟੇ ਹੁੰਦੇ ਸੀ ਨਾ, ਅਸੀਂ ਠੇਲੇ 'ਤੇ ਹਮੇਸ਼ਾ ਹੀ ਜਾ ਕੇ ਖਾਂਦੇ ਸੀ, ਬਹੁਤ ਹੀ ਟੇਸਟੀ ਲੱਗਦੀ ਸੀਗੀ। ਹੁਣ ਇਹ 'ਚ ਜੋ ਥੋੜ੍ਹੀਆਂ ਹੀ ਸਬਜ਼ੀਆਂ ਅਲੱਗ ਕੱਟ ਕੇ ਰੱਖੀਆਂ ਸੀ ਨਾ, ਜਿਵੇਂ ਖੀਰਾ ਥੋੜ੍ਹਾ ਜਿਹਾ, ਨਾਲ ਹੀ ਪਿਆਜ਼ ਤੇ ਟਮਾਟਰ ਥੋੜ੍ਹਾ ਥੋੜ੍ਹਾ ਉਹੀ ਉੱਪਰ ਦੀ ਗਾਰਨਿਸ਼ ਕਰ ਦਿਆਂਗੇ। ਹੁਣ ਮੈਂ ਪਾ ਤਾ ਸੀ ਥੋੜ੍ਹਾ ਚਾਟ ਮਸਾਲਾ, ਨਾਲ ਹੀ ਮੈਂ ਥੋੜ੍ਹਾ ਜਿਹਾ ਪਾ ਤਾ ਸੀ ਨਮਕ, ਤੇ ਉੱਪਰ ਮੈਂ ਪਾ ਤਾ ਸੀ ਸੇਬ। ਇਹਦੇ ਉੱਪਰ ਤੁਸੀਂ ਅਨਾਰਦਾਨਾ ਵੀ ਪਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਲੱਗਦਾ। ਲੋ ਜੀ, ਸਾਡੀ ਚਾਟ ਬਣ ਕੇ ਤਿਆਰ ਹੈ। ਇਹ ਕਿਹਨੂੰ ਕਿਹਨੂੰ ਪਸੰਦ ਹੈ, ਕਿਹਦੀ ਕਿਹਦੀ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਅੱਜ ਦੀ ਵੀਡੀਓ ਅਗਰ ਮੇਰੀ ਚੰਗੀ ਲੱਗੇ, ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਮੇਰੇ ਚੈਨਲ 'ਚ ਨਵੇਂ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਕਰਕੇ ਬਿਨਾਂ ਨਾ ਜਾਇਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਕਿੱਦਾਂ ਲੱਗੀ ਤੇ ਕਿਹਦੀ ਇਹ ਫੇਵਰੇਟ ਹੈ ਚਾਟ, ਮੈਨੂੰ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਮੈਂ ਇਹਨੂੰ ਥੋੜ੍ਹਾ ਟੇਸਟ ਕਰਕੇ ਵੀ ਦੇਖ ਲੈਂਦੀ ਹਾਂ। ਵੈਸੇ ਤਾਂ ਬਹੁਤ ਟੇਸਟੀ ਬਣੀ ਹੈ।
ਮੇਰਾ ਅੱਜ ਬਹੁਤ ਹੀ ਕੁਝ ਖੱਟਾ ਜਿਹਾ ਨਾ ਖਾਣ ਨੂੰ ਦਿਲ ਕਰ ਰਿਹਾ ਸੀ, ਕੋਈ ਸਪਾਈਸੀ ਵਗੈਰਾ। ਕਾਸ਼ ਮੈਂ ਤੁਹਾਨੂੰ ਟੇਸਟ ਕਰਾ ਪਾਉਂਦੀ ਤੇ ਮੈਂ ਜ਼ਰੂਰ ਟੇਸਟ ਕਰਾਂਦੀ। ਅਗਰ ਤੁਹਾਨੂੰ ਅੱਜ ਦੀ ਰੈਸਿਪੀ ਚੰਗੀ ਲੱਗੀ ਹੈ ਤਾਂ ਫਟਾਫਟ ਜਾਓ, ਛੋਲੇ ਨੂੰ ਬੋਇਲ ਕਰੋ। ਪਹਿਲੇ ਤਾਂ ਭਿਗੋ ਕੇ ਰੱਖ ਲਓ। ਤੁਸੀਂ ਚਾਹੋ ਓਵਰਨਾਈਟ ਭਿਗੋ ਕੇ ਰੱਖ ਸਕਦੇ, ਤੁਸੀਂ ਚਾਹੋ ਤਾਂ ਇਹਨੂੰ ਨਾ 4-6 ਘੰਟਿਆਂ ਲਈ ਭਿਗੋ ਕੇ ਰੱਖ ਸਕਦੇ, ਤਾਂ ਹੀ ਬਹੁਤ ਵਧੀਆ ਇਹ ਫੁੱਲ ਜਾਂਦੇ ਨੇ ਛੋਲੇ। ਲੋ ਜੀ, ਸਾਡੀ ਤੇ ਚਾਟ ਤਿਆਰ ਹੈ। ਫਿਰ ਮਿਲਦੇ ਇੱਕ ਨਵੀਂ ਵੀਡੀਓ ਨਾਲ, ਮੈਨੂੰ ਇਜਾਜ਼ਤ ਦਿਓ। Bye bye, take care.